ਆਹ ਟਰੈਕਟਰ ਨੂੰ ਕੀ ਹੋਇਆ ਜੀ?
ਉਹਨਾਂ ਵਾਸਤੇ ਇਹ ਟਰੈਕਟਰ ਦੇ ਵਿੱਚ ਗੋਲੀ ਮਾਰੀ ਹੈ ਜੀ ਉਹਨਾਂ ਨੇ, ਗੋਲੀਆਂ ਚਲਾਈਆਂ ਨੇ ਜੀ, ਵਿੱਚ ਗੋਲੀਆਂ ਚਲਾਈਆਂ ਨੇ, ਦਾੜ ਦਾੜ ਗੋਲੀਆਂ ਚੱਲ ਰਹੀਆਂ ਨੇ।
ਆਹ ਟਰੈਕਟਰ ਦਾ ਕੀ ਸਿਸਟਮ? ਅੱਛਾ, ਇਹਦਾ ਮਤਲਬ ਗੋਲੀਆਂ ਚਲਾਈਆਂ ਨੇ ਇੱਥੇ? ਕਿਸਾਨ ਆਗੂਆਂ ਦਾ ਕਹਿਣਾ ਕਿ ਕਿਤੇ ਨਾ ਕਿਤੇ haryana ਪੁਲਿਸ ਵੱਲੋਂ ਗੋਲੀਬਾਰੀ ਕੀਤੀ ਗਈ ਆ ਤੇ ਟਰੈਕਟਰ ਦੇ ਟਾਇਰਾਂ 'ਚ ਗੋਲੀਆਂ ਵੱਜੀਆਂ ਨੇ।
ਆਪਣੇ ਨੌਜਵਾਨਾਂ ਕੋਲ ਪੱਕੇ ਰੌਂਦ ਨੇ, ਜਿਹੜੀਆਂ ਪੱਕੀਆਂ ਗੋਲੀਆਂ ਚੱਲਦੀਆਂ ਨੇ, ਉਹ ਵੀ ਚੱਲਦੀਆਂ ਨੇ ਵਿੱਚ ਵਿੱਚ। ਹੁਣ ਆਹ ਰਾਤ ਹੋ ਰਹੀ ਆ, ਸਾਨੂੰ ਉਹਨਾਂ ਪਰ ਇਹ ਵੀ ਇਤਬਾਰ ਨਹੀਂ ਹੈਗਾ ਵੀ ਉਹ ਜਾਬਰ ਨੇ, ਹੋ ਸਕਦਾ ਸਾਨੂੰ ਪੜਾਓ ਪੜਾਓ ਪਿੱਛੇ ਹਟ ਕੇ ਹੀ ਲੈਣਾ ਪੈ ਜਾਵੇ। ਇੱਥੇ ਤੱਕ ਤਾਂ ਉਹਨਾਂ ਦੀ ਮਾਰ ਹੈਗੀ ਉਹ ਹੈਗੀ ਆ।
ਠੀਕ ਹੈ, ਯਾਨੀ ਕਿ ਜਿਹੜੇ ਸੀਮਿੰਟਡ ਸੀ ਬਾਜਰੀ ਵਾਲੇ, ਉਹ ਤਾਂ ਚੱਕ ਕੇ ਪਰੇ ਕਰਤੇ ਸਾਈਡ ਤੋਂ, ਤਾਂ ਦੇਖਿਆ ਉਧਰ।
ਸਭ ਚੁੱਕ, ਬਸ ਸਿਰਫ ਉਹਨਾਂ ਦੇ ਸਾਹਮਣੇ ਇੱਕ ਲੇਅਰ ਰਹਿ ਗਈ, ਉਹ ਕਿੰਨੀ ਮੋਟੀ ਆ ਛੋਟੀ ਆ, ਉਹ ਨੰਗੀਆਂ ਟੋਪੀਆਂ ਉਹਨਾਂ ਦੀਆਂ ਦਿਖਦੀਆਂ ਨੇ।
ਯਾਨੀ ਕਿ ਮਾਹੌਲ ਤਾਂ ਇੱਕ ਲੜਾਈ ਵਾਲਾ ਬਣ ਗਿਆ, ਜਿਵੇਂ ਦੇਸਾਂ ਦੀ ਲੜਾਈ ਚੱਲ ਰਹੀ ਹੋਵੇ।
ਬਾਕੀ ਨਹੀਂ, ਲੜਾਈ ਸਾਡੇ ਵਾਸਤੇ ਮਜਬੂਰੀ ਆ।
ਜੀ
ਆ ਸਾਡੇ ਕੋਲ ਆ ਝੰਡਾ ਡੰਡਾ, ਸਾਡੀ ਮਜਬੂਰੀ ਆ, ਅਸੀਂ ਇਹਦੇ ਨਾਲ ਪ੍ਰੋਟੈਕਸ਼ਨ ਕਰ ਸਕਦੇ ਹਾਂ, ਉਹਨਾਂ ਦੇ ਮਾਰ ਨਹੀਂ ਸਕਦੇ।
ਠੀਕ ਹੈ।
ਪਰ ਉਹ ਹਮਲਾਵਰ ਨੇ, ਜੇ ਅਸੀਂ ਮਾਰ ਤਾਂ ਉਹਨਾਂ ਨੇ ਕਹਿਣਾ ਉਗਰਵਾਦੀ ਆ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਤੇ ਜਿਹੜਾ ਮਾਹੌਲ ਆ ਉਹ ਤਣਾਅਪੂਰਨ ਆ, ਕਿਉਂਕਿ ਇੱਕ ਪਾਸੇ haryana ਪੁਲਿਸ ਅਤੇ ਦੂਜੇ ਪਾਸੇ ਪੰਜਾਬ ਦੇ ਕਿਸਾਨ ਨੇ। ਅਥਰੂ ਗੈਸ ਦੇ ਗੋਲੇ ਲਗਾਤਾਰ ਜਾਰੀ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਉਣਾ ਕਿ ਟਰੈਕਟਰ ਅੱਗੇ ਗਿਆ ਸੀ, ਟਰੈਕਟਰ ਦੇ ਅਗਲੇ ਟਾਇਰਾਂ ਦੀ ਹਵਾ ਨਿਕਲੀ ਵੀ ਆ ਅਤੇ ਉਹ ਟਰੈਕਟਰ ਨੂੰ ਪਿੱਛੇ ਲਿਜਾ ਰਹੇ ਨੇ। ਹਵਾ ਕਿਉਂ ਨਿਕਲੀ, ਕੀ ਕਾਰਨ ਬਣੇ ਨੇ? ਕਿਉਂਕਿ ਜਿਹੜੇ ਨੌਜਵਾਨ ਨੇ ਲਗਾਤਾਰ ਬੈਰੀਕੇਡਿੰਗ ਵੱਲ, ਘੱਗਰ ਦੇ ਜਿਹੜੇ ਪੁਲ ਨੇ ਉਹਨਾਂ ਵੱਲ ਜਾ ਰਹੇ ਸੀ। ਸੋ ਉਸ ਤੋਂ ਬਾਅਦ ਜਿਹੜਾ ਟਰੈਕਟਰ ਆ ਇਹਨੂੰ ਵਾਪਸ ਲੈ ਕੇ ਆ ਰਹੇ ਨੇ, ਕਿਉਂਕਿ ਇਹਦੇ ਟਾਇਰਾਂ ਚੋਂ ਹਵਾ ਨਿਕਲੀ ਹੋਈ ਆ। ਸੋ ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਜੀਤ ਸਿੰਘ ਹੈ ਜੀ।
ਜੀਤ ਸਿੰਘ ਜੀ, ਕੀ ਮਾਹੌਲ ਚੱਲ ਰਿਹਾ, ਕਿਵੇਂ ਲੱਗ ਰਿਹਾ?
ਮਾਹੌਲ ਤੁਹਾਡੇ ਸਾਹਮਣੇ ਹੈ ਜੀ, ਦੇਖੋ ਸਰਕਾਰ ਪੂਰੇ ਹੱਥ ਕੰਡੇ ਵਰਤ ਰਹੀ ਹੈ।
ਹੂੰ
ਬਿਲਕੁਲ ਪੀਸਫੁਲੀ ਪ੍ਰੋਟੈਕਟ ਕਰਨਾ ਸੀਗਾ, ਉਹ ਵੀ ਆਪਦੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਵਾਸਤੇ।
ਠੀਕ ਹੈ। ਹਾਂ, ਆਹ ਟਰੈਕਟਰ ਨੂੰ ਕੀ ਹੋਇਆ ਜੀ?
ਇਹ ਟਰੈਕਟਰ ਦੇ ਵਿੱਚ ਗੋਲੀ ਮਾਰੀ ਹੈ ਜੀ ਉਹਨਾਂ ਨੇ।
ਆਹ ਟਰੈਕਟਰ ਦਾ ਕੀ ਸਿਸਟਮ?
ਹਾਂ, ਇਹਦੇ ਆਹ ਟਾਇਰ ਦੇ ਵਿੱਚ ਗੋਲੀ ਗੋਲੀ ਲੱਗੀ ਹੈ ਜੀ।
ਅੱਛਾ, ਆਹ ਜਿਹੜਾ ਟਾਇਰ 'ਚ ਹਵਾ ਨਿਕਲੀ ਵੀ ਹੈ ਤਾਂ ਹੀ ਆ।
ਹਾਂ, ਗੋਲੀਆਂ ਚਲਾਈਆਂ ਨੇ ਜੀ, ਵਿੱਚ ਗੋਲੀਆਂ ਚਲਾਈਆਂ ਨੇ, ਦਾੜ ਦਾੜ ਗੋਲੀਆਂ ਚੱਲ ਰਹੀਆਂ ਨੇ।
ਅੱਛਾ, ਇਹਦਾ ਮਤਲਬ ਗੋਲੀਆਂ ਚਲਾਈਆਂ ਨੇ ਇੱਥੇ? ਅੱਛਾ,
ਅਥਰੂ ਗੈਸ ਦੇ ਗੋਲੇ ਨੇ, ਕੈਮੀਕਲੀ ਗੋਲੇ ਛੱਡ ਰਹੇ ਨੇ, ਇਕੱਲੇ ਅਥਰੂ ਗੈਸ ਦੇ ਗੋਲੇ ਨਹੀਂਗੇ, ਬਹੁਤ ਜ਼ਹਿਰੀਲੀ ਗੈਸ ਦੇ ਗੋਲੇ ਛੱਡ ਰਹੇ ਨੇ।
ਠੀਕ ਹੈ, ਠੀਕ ਹੈ। ਜ਼ਹਿਰੀਲੀ ਗੈਸ ਦੇ ਤਾਂ ਸਵੇਰ ਤੋਂ ਹੀ, ਪਰ ਇਹ ਜਿਹੜੀ ਗੋਲੀਆਂ ਵਾਲੀ ਗੱਲ ਆ, ਕੋਈ ਮਤਲਬ ਕਿਤੇ ਨਾ ਕਿਤੇ ਨੁਕਸਾਨ ਵੀ ਹੋਇਆ ਕਿਸੇ ਕਿਸਾਨ ਆਗੂ ਦਾ, ਨੌਜਵਾਨ ਦਾ?
ਨੁਕਸਾਨ ਦੋ ਤਿੰਨ ਦੋ ਤਿੰਨ ਟਰੈਕਟਰ ਮਤਲਬ ਨੁਕਸਾਨੇ ਗਏ ਨੇ, ਬਹੁਤ ਬੰਦੇ ਫੱਟੜ ਹੋਏ ਨੇ।
ਠੀਕ ਹੈ।
ਹਾਂ।
ਅੱਛਾ ਜੀ, ਅੱਛਾ, ਓਕੇ।
ਤਿੰਨ ਚਾਰ ਤਾਂ ਮੁੰਡਿਆਂ ਕੇ ਲੱਗੇ ਹੋ, ਲੈ ਕੇ ਗਏ ਇੱਧਰ ਲੋਕ। ਹਾਂਜੀ ਹਾਂ,
ਨਹੀਂ, ਕਿੱਥੇ ਗੋਲੀ ਕਿੱਥੇ ਕਿ ਚਲਾਈ, ਅੱਗੇ ਜਾ ਕੇ?
ਅੱਗੇ ਜਾ ਕੇ ਚੱਲ ਰਹੀ ਗੋਲੀ ਜਾ ਕੇ।
ਅੱਛਾ, ਜਿਹੜਾ ਘੱਗਰ ਦਾ ਪੁਲ ਆ ਜੀ, ਬ੍ਰਿਜ ਆ, ਉਹਦੇ ਨਜ਼ਦੀਕ?
ਹਾਂਜੀ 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 ਹਾਂ, ਕੋਈ ਨਜ਼ਦੀਕ ਜਾ ਕੇ ਜੀ।
ਠੀਕ ਹੈ।
ਹਾਂਜੀ ਹਾਂਜੀ,
ਕਿਵੇਂ ਲੱਗਦਾ ਮਾਹੌਲ? ਕਿਤੇ ਨਾ ਕਿਤੇ ਪੁਲਿਸ ਜ਼ਿਆਦਾ ਹੁਣ ਆਪਣੇ?
ਉਹ ਬਹੁਤਾ ਬਹੁਤਾ ਧੱਕਾ ਕਰ ਰਹੀ ਜ਼ਿਆਦਾ ਬੇਵਜ੍ਹਾ ਜੀ।
ਠੀਕ ਹੈ, ਠੀਕ ਹੈ, ਪਰ ਠੀਕ ਹੈ।
ਹਾਂਜੀ ਹਾਂਜੀ ਹਾਂਜੀ,
हाँ जी हाँ।
ਅੱਛਾ, ਕੋਈ ਜ਼ਿਆਦਾ ਗੰਭੀਰ ਜ਼ਖਮੀ ਤਾਂ ਨਹੀਂ ਹੋਇਆ?
ਹਾਂ, ਪੰਜ ਬੰਦੇ ਜ਼ਖਮ ਗੰਭੀਰ ਆ।
ਜ਼ਿਆਦਾ
ਹਾਂ ਹਾਂ ਜੀ ਹਾਂ।
ਠੀਕ ਹੈ।
ਗੋਲੀਆਂ ਲੱਗੀਆਂ ਪੈਰਾਂ ਪਰ, ਲੱਤਾਂ ਪਰ ਗੋਲੀਆਂ ਲੱਗੀ ਪਈਆਂ ਜੀ।
ਸੋ ਟਰੈਕਟਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਕਿਸਾਨ ਆਗੂਆਂ ਦਾ ਕਹਿਣਾ ਕਿ ਕਿਤੇ ਨਾ ਕਿਤੇ haryana ਪੁਲਿਸ ਵੱਲੋਂ ਗੋਲੀਬਾਰੀ ਕੀਤੀ ਗਈ ਆ ਤੇ ਟਰੈਕਟਰ ਦੇ ਟਾਇਰਾਂ 'ਚ ਗੋਲੀਆਂ ਵੱਜੀਆਂ ਨੇ ਅਤੇ ਟਰੈਕਟਰ ਦੇ ਟਾਇਰਾਂ ਦੀ ਹਵਾ ਨਿਕਲੀ ਵੀ ਆ। ਹੁਣ ਉਹ ਟਰੈਕਟਰ ਨੂੰ ਪਿੱਛੇ ਕਰ ਰਹੇ ਨੇ, ਟੋਚਨ ਪਾ ਕੇ ਦੂਜੇ ਟਰੈਕਟਰ ਨਾਲ ਪਿੱਛੇ ਲੈ ਕੇ ਜਾ ਰਹੇ ਨੇ। ਸੋ shambhu border ਦੀਆਂ ਜਿਹੜੀਆਂ ਤਸਵੀਰਾਂ ਨੇ, ਤੁਹਾਨੂੰ ਲਗਾਤਾਰ ਲਾਈਵ ਤਸਵੀਰਾਂ ਦਿਖਾ ਰਿਹਾ, ਜਿੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਥਰੂ ਗੈਸ ਦੇ ਗੋਲੇ ਲਗਾਤਾਰ ਸਵੇਰ ਤੋਂ ਜਾਰੀ ਨੇ ਅਤੇ ਹੁਣ ਵੀ ਪੂਰੇ ਜ਼ਬਰਦਸਤ ਕਿਤੇ ਨਾ ਕਿਤੇ ਗੋਲੇ ਦਾਗੇ ਜਾ ਰਹੇ ਨੇ ਕਿ ਕਿਸਾਨ ਆਗੂ ਪਿੱਛੇ ਹੋਣ, ਪਰ ਕਿਸਾਨਾਂ ਦੀ ਗਿਣਤੀ shambhu border ਦੇ ਘੱਗਰ ਬ੍ਰਿਜ ਦੇ ਬਿਲਕੁਲ ਨਜ਼ਦੀਕ ਲਗਾਤਾਰ ਵੱਧਦੀ ਜਾ ਰਹੀ ਆ। ਕਿਸ ਤਰੀਕੇ ਨਾਲ ਕਿਸਾਨ ਇਹ ਟਰੈਕਟਰ ਨੂੰ ਅੱਗੇ ਲੈ ਕੇ ਜਾ ਰਹੇ ਨੇ, ਕਿਉਂਕਿ ਟਰੈਕਟਰ ਦੇ ਟਾਇਰਾਂ ਦੀ ਹਵਾ ਨਿਕਲ ਚੁੱਕੀ ਆ, ਦੱਸਿਆ ਜਾ ਰਿਹਾ ਕਿ ਗੋਲੀਬਾਰੀ ਹੋਈ ਆ। ਸੋ ਲਗਾਤਾਰ shambhu border ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ।
ਪਾਈਪਲਾਈਨਾਂ ਪਾੜ ਗਈਆਂ।
ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਪਰਮਵੀਰ ਸਿੰਘ ਸੀੜਾ।
ਅੱਛਾ ਸੀਰਾ ਜੀ, ਕੀ ਹੋਇਆ? ਆਹ ਟਰੈਕਟਰ ਨੂੰ ਤੁਸੀਂ ਇੱਧਰ ਲੈ ਕੇ ਜਾ ਰਹੇ ਹੋ?
ਇੱਥੇ ਗੋਲੇ ਵੱਜੇ ਨੇ, ਬੋਨਟ ਦੀ ਵੀ ਵੱਜੇ ਨੇ, ਇਹਦੀ ਫਿਊਲ ਪਾਈਪਾਂ ਜੋ ਵੀ ਹਾਈਡ੍ਰੋਲਿਕ ਆ ਉਹ ਖੜ ਚੁੱਕੇ ਆ।
ਠੀਕ ਹੈ।
ਹਾਂ,
ਨਹੀਂ, ਗੋਲੇ ਕਿਹੜੇ ਵਿੱਚ ਗੋਲੀਬਾਰੀ ਵੀ ਹੋਈ ਹੈ ਕੋਈ?
ਜਿਹੜੇ ਰਬੜ ਦੇ ਗੋਲੇ ਮਾਰਦੇ ਨੇ ਜਾਂ ਦੂਏ ਗੈਸ ਵਾਲੇ ਗੋਲੇ ਵੱਜਦੇ ਨੇ, ਗੋਲੀਬਾਰੀ ਵੀ ਹੋ ਰਹੀ ਆ।
ਠੀਕ ਹੈ ਜੀ,
ਆਪਣੇ ਨੌਜਵਾਨਾਂ ਕੋਲ ਪੱਕੇ ਰੌਂਦ ਨੇ, ਜਿਹੜੀਆਂ ਪੱਕੀਆਂ ਗੋਲੀਆਂ ਚੱਲਦੀਆਂ ਨੇ, ਉਹ ਵੀ ਚੱਲਦੀਆਂ ਨੇ ਵਿੱਚ ਵਿੱਚ।
ਠੀਕ ਹੈ, ਠੀਕ ਹੈ। ਨਹੀਂ, ਬਾਕੀ ਦੇਖ ਰਿਹਾ ਵੀ ਹੁਣ ਇੱਧਰ ਨੂੰ ਹਜੂਮ ਚਲਿਆ ਗਿਆ, ਕਣਕ ਦੇ ਵਿੱਚ ਦੀ ਉੱਤਰ ਰਹੇ ਨੇ, ਕੀ ਪਲੈਨਿੰਗ ਇੱਧਰਲੀ ਕੀ?
ਇਹਦਾ ਇਹ ਆ ਵੀ ਇੱਥੋਂ ਜਿੰਨੀਆਂ ਲੇਅਰਾਂ ਹੈਗੀਆਂ ਤੇ ਉਹ ਤੋੜਤੀਆਂ। ਜਿਹੜਾ ਹੁਣ ਨੌਜਵਾਨ ਕੋਸ਼ਿਸ਼ ਕਰਦੇ ਨੇ, ਬਹੁਤ ਗੰਭੀਰ ਜ਼ਖਮੀ ਕਰ ਰਹੇ ਨੇ ਇਹ। ਹੁਣ ਜੇਸੀਬੀ ਲਿਆਂਦੀ ਆ, ਇੱਕ ਕੋਸ਼ਿਸ਼ ਇੱਧਰੋਂ ਵੀ ਆ ਵੀ ਜਿੱਥੇ ਕੋਈ ਸਲੋਪ ਜਾਂ ਘੱਟ ਮਿਲ ਜੇ ਇੱਧਰੋਂ ਵੀ ਰਾਹ ਹੋ ਜੇ, ਫਿਰ ਅਸੀਂ ਉੱਧਰੋਂ ਜਾ ਕੇ ਦੋਹਰੇ ਮਾਰ ਕਰ ਸਕੀਏ।
ਠੀਕ ਹੈ, ਅੱਛਾ,
ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਫੌਜੀਆਂ ਦੇ ਸਾਹਮਣੇ ਦੀ ਆਖਰੀ ਲੇਅਰ ਰਹਿ ਗਈ, ਉੱਥੇ ਸੰਗਲ ਪਾਉਣਾ ਵੀ ਸੌਖਾ ਤੇ ਨੁਕਸਾਨ ਵੀ ਵੱਧ ਹੁੰਦਾ।
ਠੀਕ ਹੈ। ਹੂੰ,
ਇਹ ਸਾਡੀ ਹੁਣ ਮਜਬੂਰੀ ਹੋ ਗਈ।
ਜਾਨੀ ਕਿ ਜਿਹੜੇ ਸੀਮਿੰਟਡ ਸੀ ਬਾਜਰੀ ਵਾਲੇ, ਉਹ ਤਾਂ ਚੱਕ ਕੇ ਪਰੇ ਕਰਤੇ ਸਾਈਡ ਤੋਂ, ਤਾਂ ਦੇਖਿਆ ਉਧਰ।
ਸਭ ਚੁੱਕ, ਬਸ ਸਿਰਫ ਉਹਨਾਂ ਦੇ ਸਾਹਮਣੇ ਇੱਕ ਲੇਅਰ ਰਹਿ ਗਈ, ਉਹ ਕਿੰਨੀ ਮੋਟੀ ਆ ਛੋਟੀ ਆ, ਉਹ ਨੰਗੀਆਂ ਟੋਪੀਆਂ ਉਹਨਾਂ ਦੀਆਂ ਦਿਖਦੀਆਂ ਨੇ।
ਠੀਕ ਹੈ,
ਹੁਣ ਬਜ਼ੁਰਗ ਲੰਘੇ ਨੇ, ਨੌਜਵਾਨ ਲੰਘੇ ਨੇ, ਬਹੁਤ ਗੰਭੀਰ ਜ਼ਖਮੀ ਕਰ ਰਹੇ ਨੇ।
ਠੀਕ ਹੈ,
ਇਸ ਕਰਕੇ ਹੁਣ ਆਪਾਂ ਨੂੰ ਦੂਸਰਾ ਵਿਕਲਪ ਲੈਣਾ ਪੈ ਗਿਆ।
ਠੀਕ ਹੈ। ਹੁਣ ਜਿਹੜੀ ਉੱਥੇ ਫੋਰਸ ਖੜੀ ਆ, ਕਿੰਨਾ ਕੁ ਫਰਕ ਆ ਆਪਸ ਵਿੱਚ, ਡਿਸਟੈਂਸ ਕਿੰਨਾ ਕੁ ਰਹਿ ਗਿਆ?
ਹੁਣ ਜੇ ਇੱਥੋਂ ਦੇਖਦੇ ਆ ਸਿਰਫ ਫੋਰਸ ਹੀ ਦਿਖਦੀ ਆ barricade ਤੋਂ ਅੱਗੇ, ਪਰ ਹੁਣ ਜਿਸ ਤਰ੍ਹਾਂ ਦੀ ਉਹ ਗੋਲਾਬਾਰੀ ਕਰਦੇ ਨੇ, ਰਬੜ ਦੇ ਗੋਲੇ ਜਾਂ ਦੂਸਰੇ ਕਰਦੇ ਨੇ, ਗੰਭੀਰ ਜ਼ਖਮੀ ਹੋ ਗਏ।
ਠੀਕ ਹੈ,
ਜਿਵੇਂ ਹੁਣ ਤੁਸੀਂ ਟਰੈਕਟਰ ਦੀ ਹਾਲਤ ਦੇਖੀ ਆ, ਹੁਣ ਉਹ ਇੱਕ ਤਰ੍ਹਾਂ ਦਾ ਐਂ ਲੱਗਦਾ ਵੀ ਜੰਗ ਵਾਂਗ ਸਿੱਧੀ ਗੋਲਾਬਾਰੀ ਕਰਦੇ ਨੇ।
ਠੀਕ ਹੈ, ਹੂੰ,
ਜਿਹੜੇ ਨੌਜਵਾਨ ਜਾ ਰਹੇ ਨੇ ਜ਼ਖਮੀ ਹੋ ਕੇ ਹੀ ਆ ਰਹੇ ਨੇ।
ਬਿਲਕੁਲ। ਜਾਨੀ ਕਿ ਮਾਹੌਲ ਤਾਂ ਇੱਕ ਲੜਾਈ ਵਾਲਾ ਬਣ ਗਿਆ, ਜਿਵੇਂ ਦੇਸਾਂ ਦੀ ਲੜਾਈ ਚੱਲ ਰਹੀ ਹੋਵੇ।
ਬਾਕੀ ਨਹੀਂ, ਲੜਾਈ ਸਾਡੇ ਵਾਸਤੇ ਮਜਬੂਰੀ ਆ।
ਜੀ,
ਆ ਸਾਡੇ ਕੋਲ ਆ ਝੰਡਾ ਡੰਡਾ, ਸਾਡੀ ਮਜਬੂਰੀ ਆ, ਅਸੀਂ ਇਹਦੇ ਨਾਲ ਪ੍ਰੋਟੈਕਸ਼ਨ ਕਰ ਸਕਦੇ ਹਾਂ, ਉਹਨਾਂ ਦੇ ਮਾਰ ਨਹੀਂ ਸਕਦੇ।
ਠੀਕ ਹੈ, ਠੀਕ ਹੈ,
ਪਰ ਉਹ ਹਮਲਾਵਰ ਨੇ, ਜੇ ਅਸੀਂ ਮਾਰ ਤਾਂ ਉਹਨਾਂ ਨੇ ਕਹਿਣਾ ਉਗਰਵਾਦੀ ਆ, ਸਾਡੀ ਤਰਾਸਦੀ ਆ।
ਹੂੰ,
ਸਿਰਫ ਆਪਣੀ ਬੱਚਤ ਲਈ ਆ। ਜੇ ਸਾਡੇ ਕੋਲ ਮਤਲਬ ਵੀ ਉਹ ਉਹਨਾਂ ਕੋਲ ਪਾਵਰ ਹੈ, ਉਹਨਾਂ ਕੋਲ ਦਿਖਾਉਣ ਦੇ ਤਰੀਕੇ ਨੇ, ਉਹ ਇਸ ਟਾਈਮ ਜਾਬਰ ਨੇ, ਭਾਰੂ ਨੇ।
ਠੀਕ ਹੈ, ਠੀਕ ਹੈ,
ਹਾਂ, ਸਾਡੇ ਕੋਲ ਹੌਸਲਾ ਹੈ।
ਠੀਕ ਹੈ। ਹੌਸਲਾ ਐਵੇਂ ਹੀ ਰਹਿਣਾ, ਐਵੇਂ ਹੀ ਚੱਲੀ ਜਾਣਾ ਸਿਸਟਮ ਜਿਵੇਂ ਦਾ ਸਵੇਰ ਦਾ ਦੇਖ ਰਿਹਾ।
ਦੇਖੋ ਸਵੇਰ ਦੇ ਦੇਖ ਰਹੇ ਹਾਂ ਜੀ, ਕਿੰਨੇ ਹੀ ਨੌਜਵਾਨ ਚੱਲ ਗਏ, ਚਾਰ ਤੋਂ ਪੰਜ ਵਾਰ ਮੈਨੂੰ ਵੀ ਆ ਗੈਸ ਦਾ ਉਹ ਹੋ ਗਿਆ, ਪਰ ਫਿਰ ਰਿਚਾਰਜ ਹੋ ਕੇ ਆਉਣਾ ਪੈਂਦਾ ਪਿੱਛੇ ਜਾ ਕੇ।
ਠੀਕ ਹੈ, ਠੀਕ ਹੈ, ਹਾਂ, ਠੀਕ ਹੈ।
ਇਹ ਤਾਂ ਹੁਣ ਜੁੱਝਣਾ ਹੀ ਪੈਣਾ। ਹਾਂਜੀ,
ਬਸ ਜਾਨੀ ਕਿ ਇੱਕ ਲੇਅਰ ਬਾਕੀ ਹੈ, ਜਦੋਂ ਉਹ ਲੇਅਰ ਕ੍ਰਾਸ ਕਰ ਗਏ।
ਸਿਰਫ ਸਿਰਫ ਇੱਕ ਲੇਅਰ ਬਾਕੀ ਆ।
ਠੀਕ ਹੈ,
ਹੁਣ ਇਹ ਆ ਵੀ ਜਿਹਦੇ ਨੌਜਵਾਨ ਥੱਲੇ ਤੇ ਇਹਨਾਂ ਤੇ ਵੀ ਗੋਲੇਬਾਰੀ ਹੋਈ ਆ, ਜੇ ਕਿਸੇ ਤਰ੍ਹਾਂ ਆਪਾਂ ਟਰੈਕਟਰ ਲੰਘਦੇ ਇੱਧਰੋਂ ਕਰ ਲਈਏ, ਫਿਰ ਕਿਤੇ ਨਾ ਕਿਤੇ ਉਹ ਪ੍ਰਸ਼ਾਸਨ ਨੂੰ ਵੀ ਹੋ ਜਾਊਗਾ ਵੀ ਹੁਣ ਜੇ ਆਪਣੀ ਵੀ ਦੋ ਪੱਖੀ ਮਾਰ ਹੋ ਜੂ ਵੀ ਇਹਨਾਂ ਨੂੰ ਇਹ ਲੇਅਰ ਨੂੰ ਸਾਂਭੀਏ ਜਾਂ ਪਿੱਛੇ ਗਿਆਂ ਨੂੰ ਸਾਂਭੀਏ ਜੇ ਅੰਬਾਲੇ 'ਚ ਦਾਖਲ ਹੋ ਗਏ, ਕਿਉਂਕਿ ਕੁਦਰਤੀ ਸਥਿਤੀ ਘੱਗਰ ਦਾ ਉਹਨਾਂ ਨੇ ਫਾਇਦਾ ਚੁੱਕਿਆ।
ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਹਾਂ
ਘੱਗਰ ਨੂੰ ਇੱਕ ਲਿਮਟਿਡ ਪੁਲ ਨੇ ਜਾਂ ਹੋਰ ਸਥਿਤੀਆਂ ਨੇ, ਉਹਨੂੰ ਇੱਕ ਉਹ ਰੋਕਣ ਵਾਲੀ ਸੀਮਾ ਵਾਂਗ ਵਰਤ ਰਹੇ ਨੇ।
ਜੀ, ਠੀਕ ਆ। ਪਲੈਨਿੰਗ ਦੇਖੀ ਆ ਕਿ ਪੁਲਿਸ ਦੀ ਵੀ ਪਲੈਨਿੰਗ ਸੀ ਕਿ ਜਿਹੜੇ ਬ੍ਰਿਜ ਨੇ ਉਹਨਾਂ ਨੂੰ ਕੰਟਰੋਲ ਕਰੋ, ਪੁਲਿਸ ਛਾਉਣੀ ਤਬਦੀਲ ਕਰੇ ਹੋਏ ਸੀ ਪਹਿਲਾਂ ਤੋਂ।
ਬਾਕੀ ਜੀ ਬਾਕੀ ਬ੍ਰਿਜ ਹੁੰਦੇ ਨੇ, ਇੱਕ ਸ਼ਬਦ ਹੁੰਦਾ ਬੋਟਲ ਨੈਕ ਹੁੰਦੇ ਨੇ ਜਿੱਥੋਂ ਲੰਘਣਾ ਔਖਾ ਹੁੰਦਾ, ਪਰ ਇਹਦੀਆਂ ਵੀ ਬਹੁਤ ਲੇਅਰਾਂ ਤੋੜ ਚੁੱਕੀਆਂ ਨੇ।
ਹੂੰ ਜੀ, ਹਾਂ,
ਜੇ ਉਹਨਾਂ ਨੇ ਤਿਆਰੀ ਕਰੀ ਆਪਾਂ ਚੁੱਕੇ ਨੇ ਇਹਨਾਂ ਦੇ ਹਵਾਲੇ ਡਰੋਨ, ਉਹਨਾਂ ਦਾ ਹੁਣ ਝੱਲਣੇ ਸਾਨੂੰ ਆ ਗਏ ਜਾਂ ਉਹਨਾਂ ਦਾ ਵੀ ਦਮ ਟੁੱਟ ਗਿਆ।
ਠੀਕ ਹੈ,
ਪਰ ਹੁਣ ਸਾਨੂੰ ਵੀ ਲੱਗਦਾ ਵੀ ਕੋਈ ਹੋਰ ਵਿਕਲਪ ਪੈਰਲਲ ਲੈਣਾ ਪੈਣਾ ਇਹਦੇ।
ਠੀਕ ਹੈ।
ਹਾਂਜੀ
ਉਸ ਲਈ ਤੁਸੀਂ ਉਹ ਪੈਰਲਲ ਬਾਰੇ ਸੋਚ ਰਹੇ ਹੋ ਜਿਹੜਾ ਸਾਈਡ ਤੋਂ ਕੋਸ਼ਿਸ਼ ਕਰ ਰਹੇ ਹੋ।
ਹਾਂਜੀ ਹਾਂ, ਸਾਡੇ ਆਗੂ ਇੱਧਰੋਂ ਹੁਣ ਜੇਸੀਬੀ ਮਸ਼ੀਨਾਂ ਲੈ ਕੇ ਗਏ ਨੇ।
ਠੀਕ ਹੈ,
ਜੇ ਇੱਕ ਵਾਰ ਆਪਣੇ ਟਰੈਕਟਰ ਵੜ ਗਏ, ਹੁਣ ਜਿਹੜਾ ਘੱਟੋ ਘੱਟ ਮੈਂ ਮੇਰੀ ਗਿਣਤੀ ਆ ਵੀ ਹਜ਼ਾਰ ਗਿਆਰਾਂ ਸੌ ਟਰੈਕਟਰ ਮੈਂ ਗਿਣਿਆ ਉਰੇ ਅੱਜ ਸਵੇਰ ਦਾ।
ਠੀਕ ਹੈ, ਹੂੰ,
ਜੇ ਕੁਛ ਐਂਟਰੀ ਇੱਧਰੋਂ ਹੋ ਗਈ ਫਿਰ ਉਹ ਉਹਨਾਂ ਨੂੰ ਵੀ ਭੱਜ ਦੌੜ ਆ ਜੂਗੀ, ਅੰਦਰ ਵਾਲੇ ਸਾਂਭੀਏ ਕਿ ਬਾਹਰ ਵਾਲੇ ਸਾਂਭੀਏ, ਅਸੀਂ ਭਾਰੂ ਪੈ ਜਾਂਗੇ।
ਠੀਕ ਹੈ,
ਇੱਕ ਪਾਸੇ ਤੋਂ ਮੋਰਚਾ ਲੜਨਾ ਹੁਣ ਇਹ ਔਖਾ ਹੋਇਆ ਪਿਆ।
ਠੀਕ ਹੈ। ਯਾਨੀ ਕਿ ਕਦੋਂ ਵੀ ਤੁਸੀਂ ਜਿਹੜਾ ਲਾਸਟ ਉਹ ਆ ਕ੍ਰੋਸ ਕਰਕੇ ਅੰਬਾਲੇ 'ਚ, ਯਾਨੀ ਕਿ ਕਦੋਂ ਵੀ ਐਂਟਰੀ ਹੋ ਸਕਦੀ ਹੈ, ਘੰਟੇ, ਦੋ ਘੰਟੇ, ਚਾਰ ਘੰਟੇ।
ਕਦੋਂ ਕਦੋਂ ਵੀ ਐਂਟਰੀ ਹੋ ਸਕਦੀ ਆ, ਬਾਕੀ ਨਾ ਕੁਦਰਤ ਪਰ ਹੈ। ਜਿਸ ਤਰ੍ਹਾਂ ਹਵਾ ਖੜ ਜਾਂਦੀ ਆ ਉਦੋਂ ਕਿਸਾਨਾਂ ਨੂੰ ਇਹਦਾ ਅਥਰੂ ਗੈਸ ਦਾ ਨੁਕਸਾਨ ਹੁੰਦਾ, ਜਦੋਂ ਹਵਾ ਚੱਲਦੀ ਆ ਘੱਟ ਹੁੰਦਾ।
ਠੀਕ ਹੈ,
ਹੁਣ ਆ ਰਾਤ ਹੋ ਰਹੀ ਆ, ਸਾਨੂੰ ਉਹਨਾਂ ਪਰ ਇਹ ਵੀ ਇਤਬਾਰ ਨਹੀਂ ਹੈਗਾ ਵੀ ਉਹ ਜਾਬਰ ਨੇ, ਹੋ ਸਕਦਾ ਸਾਨੂੰ ਪੜਾਓ ਪੜਾਓ ਪਿੱਛੇ ਹਟ ਕੇ ਹੀ ਲੈਣਾ ਪੈ ਜਾਵੇ। ਇੱਥੇ ਤੱਕ ਤਾਂ ਉਹਨਾਂ ਦੀ ਮਾਰ ਹੈਗੀ ਉਹ ਹੈਗੀ ਆ।
ਠੀਕ ਹੈ, ਠੀਕ ਹੈ,
ਸਾਨੂੰ ਇਹ ਵੀ ਆਪਣੇ ਲੋਕਾਂ ਦਾ ਧਿਆਨ ਰੱਖਣਾ ਪਊਗਾ। ਮੈਂ ਬੇਨਤੀ ਵੀ ਕਰੂੰਗਾ ਵੀ ਜੇ ਰਾਤ ਹੋ ਜਾਂਦੀ ਆ ਅੱਜ, ਅੱਜ ਇਹ ਪੜਾਓ ਨਹੀਂ ਟੁੱਟਦਾ, ਕੋਈ ਕਾਹਲੀ ਨਾ ਕਰਿਓ, ਆਪਾਂ ਸੌ ਦੋ ਸੌ ਅੱਧਾ ਕਿਲੋਮੀਟਰ ਪਿੱਛੇ ਬੈਠਾਂਗੇ, ਸਵੇਰੇ ਬਲ ਨਾਲ ਆਵਾਂਗੇ।
ਠੀਕ ਹੈ, ਠੀਕ ਹੈ।
ਹਾਂਜੀ,
ਯਾਨੀ ਕਿ ਅਥਰੂ ਗੈਸ ਨਾਲ ਰਾਤ ਨੂੰ ਨੁਕਸਾਨ ਵੱਧ ਹੋਊ ਜਿਵੇਂ ਤੁਸੀਂ ਕਹਿੰਦੇ ਹੋ ਦਿਨ 'ਚ ਤਾਂ।
ਅਥਰੂ ਗੈਸ ਵੀ ਕਰ ਸਕਦੇ ਨੇ, ਰਬੜ ਦੇ ਗੋਲੇ ਵੀ ਮਾਰਦੇ ਨੇ ਤੇ ਪੱਕੀ ਗੋਲੀ ਵੀ ਚਲਾ ਰਹੇ ਨੇ, ਜਿਹਨੂੰ ਆਪਾਂ ਪੱਕੀ ਗੋਲੀ ਇੱਕ ਤਾਂ ਹੁੰਦੀ ਆ ਨਾ ਆ ਤੋੜੇ ਆ ਕਹਿ ਦਈਏ ਦਨਾਲੀਆਂ ਦੀਆਂ ਜਿਹੜੇ ਸ਼ਰਲੇ ਮਾਰਦੇ ਨੇ, ਪੱਕੀ ਗੋਲੀ ਮਾਰਦੇ ਆ ਜਿਹੜੀ ਸਿੱਧੀ ਬੰਦੇ ਨੂੰ ਹਿੱਟ ਕਰਨ ਨੂੰ ਨਿਸ਼ਾਨ ਚੀਜ਼ ਮਾਰੀ ਜਾਂਦੀ ਆ, ਉਹਦਾ ਕੀ ਮਤਲਬ ਆ?
ਜੀ, ਠੀਕ ਹੈ, ਠੀਕ ਹੈ।
ਹਾਂਜੀ
ਯਾਨੀ ਕਿ ਕਿਤੇ ਖਦਸ਼ਾ ਇਹ ਵੀ ਆ ਵੀ ਟਰੈਕਟਰਾਂ ਦੇ ਉਹੇ ਜਿਹੀਆਂ ਗੋਲੀਆਂ ਲੱਗੀਆਂ ਜਾਂ ਵੱਡੇ ਗੋਲੇ ਲੱਗੇ ਨੇ।
ਹਾਂ, ਟਰੈਕਟਰ ਦੇ ਵੀ ਲੱਗੀ ਆ ਜੀ, ਜਿਸ ਤਰ੍ਹਾਂ ਰਬੜ ਦਾ ਗੋਲਾ ਲੱਗਿਆ ਜਾਂ ਉਹਦੀ ਪਾਈਪਲਾਈਨ ਪਾਟ ਗਈ ਤੇ ਮੁੱਢਲਾ ਟਾਇਰ ਪਾਟ ਗਿਆ, ਉਸ ਚੀਜ਼ ਚੋਂ ਕੰਡਮ ਹੋਇਆ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ ਨੌਜਵਾਨਾਂ ਅਤੇ ਕਿਸਾਨਾਂ ਦਾ ਜਿਹੜਾ ਆਪਸੀ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਗੋਲੇ ਦਾਗੇ ਜਾ ਰਹੇ ਨੇ ਅਥਰੂ ਗੈਸ ਦੇ ਸਵੇਰ ਤੋਂ ਹੀ, ਉਸ ਤੋਂ ਬਾਅਦ ਕਿਹਾ ਜਾਂਦਾ ਕਿ ਜਿਹੜੇ ਗੋਲੇ ਨੇ ਉਹਨਾਂ ਦੀ ਗਿਣਤੀ ਉਹਨਾਂ ਨੇ ਵਧਾਈ ਲਗਾਤਾਰ, ਪਹਿਲਾਂ ਤਾਂ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ, ਉਸ ਤੋਂ ਬਾਅਦ ਸਕਿੰਟਾਂ ਦੇ ਵਿੱਚ ਵੀ ਉਹ ਅਥਰੂ ਗੋਲੇ ਆਉਣ ਲੱਗ ਪਏ ਤੇ ਟਰੈਕਟਰਾਂ ਦੇ ਕਾਫੀ ਨੁਕਸਾਨ ਹੋ ਰਹੇ ਨੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਅੰਦਰ ਅੱਗੇ ਵਧਣਾ ਚਾਹੁੰਦੇ ਹਾਂ, ਪਰ haryana ਪੁਲਿਸ ਦਾ ਜਿਹੜਾ ਸਿਸਟਮ ਆ, haryana ਪੁਲਿਸ ਦਾ ਜਿਹੜਾ ਇੱਕ ਹਮਲਾ ਕਰ ਰਹੀ ਹੈ haryana ਪੁਲਿਸ, ਕਿਉਂਕਿ ਕਾਫੀ ਲੇਅਰਾਂ ਕਿਸਾਨ ਕਹਿ ਰਹੇ ਨੇ ਵੀ ਅਸੀਂ ਤੋੜ ਚੁੱਕੇ ਹਾਂ, ਸਿਰਫ ਇੱਕ ਲੇਅਰ ਰਹਿੰਦੀ ਆ, ਇੱਕ ਬੈਰੀਕੇਡਿੰਗ ਰਹਿੰਦੀ ਆ, ਉਸ ਨੂੰ ਵੀ ਅਸੀਂ ਤੋੜ ਦੇਵਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.